तो ये डेड बॉडी है जी आपके सामने पड़ी है बड़ी नदी पे है और महज थोड़ी दूरी पे सामने ये पुलिस सोनोरी का तो फाइनली दोस्तों डेड बॉडी निकाल ली है और सारे जो है अपने यहां खड़े हुए हैं और पुलिस मुलाजिम जो है हमारे मौके पे पहुंच चुके हैं और आप देख सकते हो बाकी भी लगी हुआ है माशूम अली गोताखोर है मेरी टीम है ऑल ओवर इंडिया के अंदर जड़ी इनिशियल फ्री सेवा काम कर दी ऑल ओवर इंडिया के अंदर ता सवेरे कानून बल साडे कोल को कॉल आई थी कि एक बड़ी नदी के अंदर एक डेड बॉडी तैर दी हुई ਨੈਰ ਦੇ ਕੰਡੇ ਲੱਗੀ ਹੋਈ ਆ ਉਸ ਤੋਂ ਬਾਅਦ ਸੂchna ਮਿਲਦੇ ਹੀ ਮੈਂ ਮੌਕੇ ਤੇ ਪਹੁੰਚਿਆ ਮੌਕੇ ਤੇ ਪਹੁੰਚ ਕੇ ਦੇਖਿਆ ਤਾਂ ਇੱਕ ਉਮਰ ਤਕਰੀਬਨ ਜੀ ਦੀ ਉਮਰ 40 ਤੋਂ 42 ਸਾਲ ਕਹਿ ਸਕਦੇ ਆ 40 ਤੋਂ 45 ਸਾਲ ਦੀ ਉਮਰ ਹੈ ਔਰ ਪੈਂਟ ਸ਼ਰਟ ਪਾਈ ਹੋਏ ਦੇਖਣ ਨੂੰ ਐ ਲੱਗ ਰਿਹਾ ਜਿਵੇਂ ਡਰਿੰਕ ਕੀਤੀ ਹੋਈ ਆ ਤਕਰੀਬਨ ਜੀ ਆਪਾਂ ਨੂੰ ਇੱਕ ਅੰਦੇਸ਼ਾ ਹੁੰਦਾ ਗਾਈਡ ਆਂਦਾ ਮੂੰਹ ਤੋਂ ਇੱਕ ਸਮੈਲ ਜੀ ਆ ਰਹੀ ਹੈ ਉਹ ਡੈਡ ਬਡੀ ਲਗਭਗ ਤਕਰੀਬਨ ਅੱਧਾ ਕਿਲੋਮੀਟਰ ਦੇ ਵਿਚਾਲੇ ਵਿਚਾਲੇ ਜਾਂ ਦੂਰ ਤੋਂ ਡੈਡ ਬਡੀ ਨਹੀਂ ਆਈ ਜਿਸ ਤਰੀਕੇ ਨਾਲ ਪਾਣੀ ਦੀ ਰਫਤਾਰ ਹੈ ਅੱਧਾ ਕਿਲੋ ਜਾਂ ਕਿਲੋਮੀਟਰ ਦੇ ਵਿਚਾਲੇ ਦੀ ਡੈਡ ਬਡੀ ਆ ਪਰ ਮੌਕੇ ਤੇ ਆਪਾਂ ਉਸ ਤੋਂ ਬਾਅਦ ਆਪਣੇ ਡਾਇਲ 112 ਤੇ ਕਾਲ ਕਰਤਾ ਪੁਲਿਸ ਮੁਲਾਜ਼ਮ ਵੀ ਪਹੁੰਚ ਗਏ ਇਹ ਹੁਣ ਡੈਡ ਬੋਡੀ 72 ਘੰਟੇ ਵਾਸਤੇ ਰਜਿੰਦਰਾ ਹਸਪੀਟਲ ਜਾ ਰਹੀ ਹੈ ਸਨਾਖਤ ਵਾਸਤੇ ਅਜੂ ਜੀ ਕੋਈ ਆਈਡੈਂਟੀ ਨਿਕਲੀ ਹੈ ਇਸ ਨੂੰ ਸਾਰੀ ਤਲਾਸ਼ੀ ਲੈ ਲਈ ਜੇਬ ਤੋਂ ਕੋਈ ਚੀਜ਼ ਐਸੀ ਬਰਾਮਦਨੀ ਹੋਈ ਜਿਸ ਤਰੀਕੇ ਨਾਲ ਇਹਦੀ ਸਨਾਖਤ ਹੋ ਸਕੇ ਇਹ ਕਹਿ ਸਕਦੇ ਆ ਕਿ ਬਈ ਸੁਸਾਇਟੀ ਵੀ ਹੋ ਸਕਦਾ ਹੈ ਇਹ ਕਹਿ ਸਕਦੇ ਆ ਕਿ ਬਈ ਕਿਸ ਨੇ ਲੁੱਟ ਖੋ ਕਰਕੇ ਪੈਸੇ ਉਹ ਚਿੰਕੇ ਇਹਨੂੰ ਅੰਦਰ ਵੀ ਸੜਦਾ ਹੋਵੇ ਨਸ਼ਾ ਵੀ ਕੀਤਾ ਵੀ ਨਸ਼ੇ ਦੀ ਹਾਲਤ ਲੱਗ ਰਿਹਾ ਹੁਣ ਕਨਫਰਮ ਮੈ ਨਹੀਂ ਉਹ ਪੋਸਟ ਮਾਰਟਲ ਦਾ ਵਿਸ਼ਾ ਪਰ ਮੈਨੂੰ ਜਿਹੜਾ ਤਜਰਬਾ ਹੁੰਦਾ ਆਪਣਾ ਉਹਦੇ ਹਿਸਾਬ ਨਾਲ ਲੱਗ ਰਿਹਾ ਕਿ ਡਰਿੰਕ ਕਰ ਰਿਹਾ ਕਿਸ ਨੇ ਉਹਦੀ ਪਹਿਚਾਨ ਕੀਤੀ ਹੈ ਬੁੜੀ ਕਰ ਕੇ ਸਾਡਾ ਵੀ 3 ਦਿਨ ਤੋਂ ਲਾਭ ਪਤਾ ਉਹ ਦੇਖ ਕੇ ਗਏ ਨੇ ਪਰ ਉਹਨਾਂ ਦਾ ਵੀ ਨਹੀਂ ਹੈ। ਬਾਕੀ ਸਨਾਖਤ ਲਈ ਆਪਣੇ ਜਿਹੜੇ WhatsApp ਗਰੁੱਪ ਬਣਾ रखे हैं 588 ਆਪਣੇ ਕੋਲ ਗਰੁੱਪ ਨੇ ਉਹਦਾ ਦੇ ਅੰਦਰ ਸ਼ੇਅਰ ਕਰਾਂਗੇ YouTube Facebook Instagram ਜਿਹੜੇ ਆਪਣੇ ਅਕਾਊਂਟ ਹੈ ਆਸ਼ਮਲਿਕ ਗੋਤਾ ਖਰ ਉਹਦੇ ਉੱਪਰ ਪਾਵਾਂਗੇ। ਦੇਖਾਂਗੇ ਸਨਾਖਤ ਕਰਨ ਦੀ ਮਤਲਬ ਭਰਪੂਰ ਕਸ਼ ਹੋਏਗੀ। ਤਕਰੀਬਨ ਜਿਸ ਤਰੀਕੇ ਨਾਲ ਬੋਡੀ ਸਾਫ਼ ਸੁਥਰੀ ਹੈ ਜਿਵੇਂ 24 ਘੰਟੇ ਦੀ ਸਿਰਫ ਡੈਡ ਬੋਡੀ ਜਿਆਦਾ ਪੁਰਾਣੀ ਨਹੀਂ ਹੈ। ਔਰ 100% ਦੀ ਸਨਾਖਤ ਹੋਏਗੀ। ਵਾਲ ਕਲੋਨੀ ਪਟਿਆਲਾ ਵੱਡੀ ਨਦੀ ਕੋਲੇ ਉਰਦੂ ਕੋਲੇ ਕੰਨੋਂ ਨਾ ਬੋਡੀ ਮਿਲੀ ਹੈ ਜਿਹਨੂੰ ਕੱਢ ਲਿਆ ਪਾਣੀ ਚੋਂ ਉਹ ਇਹਨੂੰ ਹੁਣ 72 ਘੰਟੇ ਵਾਸਤੇ ਸਨਗਦੇ ਰੱਖਾਂਗੇ ਰਜਿੰਦਰ ਹਸਪੀਟਲ ਪਰ ਡਾਡਾ ਹੌਸਟ ਬਾਕੀ ਕੋਈ ਪਹਿਚਾਨ ਹੋਇਆ ਹਰਨਾਮ ਜੀ ਕਿੰਨੇ ਲੋਕ ਆਏ ਨੇ ਦੇਖਣ ਵਾਸਤੇ ਅਜੇ ਤੱਕ ਕੋਈ ਕਲੀਅਰ ਨਹੀਂ ਹੋਇਆ ਜੀ ਲੋਕੀ ਨੂੰ ਇਸਲਾਦ ਤੋਂ ਵਾਸਤੇ ਰੱਖਾਂਗੇ